ਮਸਲਾ ਇਹ ਹੈਗਾ ਜੀ, ਇੱਕ ਨਿਹੰਗ ਦਲ ਸੀਗਾ, ਉਹ ਇੱਥੇ ਕੈਂਪ ਕਰ ਰਹੇ ਸੀ। ਉਹ ਧੱਕਾ ਕਰਦੇ ਸੀ ਗੁਰਦੁਆਰਾ ਸਾਹਿਬ ਵਾਲਿਆਂ ਦੇ ਨਾਲ, ਇਹਨਾਂ ਦੇ ਸੇਵਾਦਾਰਾਂ ਦੇ ਨਾਲ। ਕੱਲ੍ਹ ਸ਼ਾਮ ਤੋਂ ਹੀ ਚੱਲ ਰਿਹਾ ਸੀ ਤੇ ਸਿਚੁਏਸ਼ਨ ਜੋ ਹੈ ਉਹ ਐਸਕੇਲੇਟ ਹੋਈ, ਬਟ ਟਾਈਮਲੀ ਸਾਡੇ ਆਫੀਸਰਸ ਵੀ ਪਹੁੰਚ ਗਏ ਸੀ ਤੇ ਬਾਬਾ ਜੀ ਦਾ ਬੜਾ ਸਹਿਯੋਗ ਰਿਹਾ। ਇਸ ਕਰਕੇ ਸਿਚੁਏਸ਼ਨ ਨੂੰ ਪੀਸਫੁਲੀ ਰਿਜ਼ੋਲਵ ਕਰਾ ਲਿਆ ਗਿਆ ਹੈ। ਤੇ ਆਗੇ ਜੇਕਰ ਬਾਬਾ ਜੀ ਕੱਲ੍ਹ ਸਵੇਰੇ ਤੱਕ ਟਾਈਮ ਲੈ ਕੇ ਸਾਨੂੰ ਦੱਸਣਗੇ, ਉਹਦੇ ਹਿਸਾਬ ਨਾਲ ਕਾਰਵਾਈ ਜੋ ਬਣਦੀ ਹੋਈ ਅਸੀਂ ਕਰਾਂਗੇ।
ਕਿਹੜੇ ਬੰਦੇ ਨੇ, ਪਤਾ ਲੱਗਿਆ ਨਹੀਂ ਕਿ ਕਿਹੜੇ ਦਲ ਨਾਲ ਸੰਬੰਧਿਤ ਨੇ?
ਉਹ ਅਸੀਂ ਗ੍ਰੈਜੂਅਲੀ ਕਲੀਅਰ ਕਰ ਦਿੰਦੇ ਹਾਂ ਜੀ।
ਤੇ ਸੁਰੱਖਿਆ ਉਹਨੂੰ ਕਰਵਾ ਰਹੇ ਹੋ ਪ੍ਰੋਵਾਈਡ ਇੱਥੇ?
ਕਲੀਅਰ। ਸੁਰੱਖਿਆ ਇੱਥੇ ਫੋਰਸ ਵੀ ਇੱਥੇ ਹੀ ਹੋਣੀ ਹੈ ਜੀ ਤੇ ਬਾਕੀ ਸਾਰੇ ਜ਼ਿਲ੍ਹੇ ਦੇ ਵਿੱਚ ਇਲੈਕਸ਼ਨ ਚੱਲ ਰਹੇ, ਉਹ ਵੀ ਕਾਫੀ ਪੀਸਫੁਲੀ ਚੱਲ ਰਹੇ, ਉਹ ਵੀ ਕਨਕਲੂਡ ਹੋਣ ਲੱਗੇ ਹੈ, ਤਾਂ ਸਾਰੇ ਆਫੀਸਰਸ ਇੱਥੇ, ਇਹਨੂੰ ਇਹਦਾ ਵੀ ਅਸੀਂ ਖਿਆਲ ਰੱਖਾਂਗੇ ਤੇ ਉਹ ਵੀ ਪ੍ਰੋਸੈਸ ਚੱਲੇਗਾ ਜੀ।
ਸਰ, ਜਿਹੜੇ ਨਿਹੰਗ
ਜਥੇਬੰਦੀ ਸੀਗੀ ਜੀ, ਨਿਹੰਗ ਜਥੇਬੰਦੀ ਨੋਨ ਹੈਗੀ ਤੇ ਬਾਕੀ ਅਸੀਂ ਵੈਰੀਫਾਈ ਕਰਾ ਰਹੇ ਹਾਂ ਕੀ ਹੈਗੀ ਸਾਰੀ ਸਿਚੁਏਸ਼ਨ।
ਕੋਈ ਪਰਸਨ ਇੰਜਰਡ ਵੀ ਹੋਇਆ ਹੈਗਾ ਦੋਨੇ ਪਾਸੇ?
ਨਹੀਂ, ਕੋਈ ਇੰਜਰਡ ਨਹੀਂ ਹੈ ਕੋਈ, ਦੋਨੋਂ ਪਾਸੇ ਕਲੈਸ਼ ਹੋਇਆ ਨਹੀਂ ਹੈ ਜੀ। ਆਫੀਸਰ ਸਾਰੇ ਵਿੱਚ ਸੀਗੇ ਤੇ ਬਾਕੀ ਪਿੰਡ ਵਾਲੇ ਵੀ ਸਿਆਣੇ ਹੈਗੇ ਆ, ਲੜਾਈ ਝਗੜਾ ਹੋਣ ਤੋਂ ਬਚ ਗਿਆ, ਬਚਾਅ ਰਹਿ ਗਿਆ।
ਠੀਕ ਹੈ ਜੀ, thank you.
ਤੁਸੀਂ Australia, England, New Zealand, Canada ਕਿਸੇ ਵੀ ਕੰਟਰੀ ਜਾਣਾ ਚਾਹੁੰਦੇ ਹੋ, ਤੁਹਾਨੂੰ ਆਈਲੈਟਸ ਕਲੀਅਰ ਕਰਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਤਾਂ ਉਹ ਅਸੀਂ ਕਰਵਾ ਕੇ ਦਵਾਂਗੇ। ਤੁਹਾਨੂੰ ਫੰਡ ਸ਼ੋਅ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਤਾਂ ਉਹ ਕਰਵਾ ਕੇ ਦਵਾਂਗੇ। ਤੁਹਾਨੂੰ ਸੋਰਸ ਆਫ ਇਨਕਮ ਕਿੱਦਾਂ ਤੁਸੀਂ ਬਣਵਾਉਣਾ ਹੈ, ਉਹ ਅਸੀਂ ਦੱਸਾਂਗੇ। ਤੁਹਾਡਾ ਗੈਪ ਤੁਸੀਂ ਕਿੱਦਾਂ ਕਲੀਅਰ ਕਰ ਸਕਦੇ ਹੋ, ਅਸੀਂ ਤੁਹਾਨੂੰ ਦੱਸਾਂਗੇ। ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹਜ਼ਾਰਾਂ ਸਟੂਡੈਂਟ ਨੂੰ ਬਾਹਰ ਭੇਜਿਆ, ਜਿਨ੍ਹਾਂ ਦਾ ਗੈਪ ਪੈ ਚੁੱਕਿਆ ਸੀ, ਜਿਨ੍ਹਾਂ ਤੋਂ ਆਈਲੈਟਸ ਕਲੀਅਰ ਨਹੀਂ ਹੋ ਰਿਹਾ ਸੀ, ਜਿਨ੍ਹਾਂ ਕੋਲ ਫੰਡ ਨਹੀਂ ਸੀ ਸ਼ੋਅ ਕਰਨ ਲਈ। ਸੋ ਜੇ ਤੁਸੀਂ ਵੀ ਆਪਣਾ ਕਿਸੇ ਵੀ ਕੰਟਰੀ 'ਚ ਜਾਣ ਦਾ ਸੁਪਨਾ ਪੂਰਾ ਕਰਨਾ ਹੈ ਤਾਂ ਜੱਪ ਸਟੱਡੀ ਦਾ ਇਹ ਨੰਬਰ ਤੁਹਾਡੀ ਜ਼ਿੰਦਗੀ ਬਦਲ ਸਕਦਾ, ਤੁਹਾਡੇ ਸੁਪਨੇ ਨੂੰ ਸੱਚ ਕਰ ਸਕਦਾ। ਇੱਕ ਵਾਰੀ ਫੋਨ ਕਰਕੇ ਸਹੀ ਜਾਣਕਾਰੀ ਲੈ ਲਓ ਵੀ ਕਿਵੇਂ ਅਸੀਂ ਤੁਹਾਡਾ ਕੰਮ ਕਰਾਂਗੇ। ਤੁਸੀਂ ਮੈਨੂੰ ਮੋਹਾਲੀ, ਜਲੰਧਰ ਜਾਂ ਰਾਏਕੋਟ ਮਿਲ ਸਕਦੇ ਹੋ। ਇਸ ਨੰਬਰ ਤੇ ਫੋਨ ਕਰਕੇ ਪੂਰੀ ਜਾਣਕਾਰੀ ਲਓ। ਸਤਿ ਸ਼੍ਰੀ ਅਕਾਲ।